ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੇਂਦਰ ਸਰਕਾਰ ਆਪਣੇ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਤਿੰਨ ਪਰਸੈਂਟ ਵਾਧਾ ਕਰ ਸਕਦੀ ਹੈ। ਫਰਵਰੀ ਮਹੀਨੇ ਦੇ ਵਿੱਚ ਕੇਂਦਰ ਸਰਕਾਰ ਦੇ ਵਿੱਤ ਮੰਤਰੀ ਸੀਤਾਰਮਨ ਜੀ ਬਜਟ ਪੇਸ਼ ਕਰਨਗੇ ਜੀ, ਜਿਸ ਦੇ ਵਿੱਚ ਮੁਲਾਜ਼ਮਾਂ ਨੂੰ ਇਨਕਮ ਟੈਕਸ ਵਿੱਚ ਜੋ ਕਿ ਛੋਟ ਹੋ ਸਕਦੀ ਹੈ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮੁਲਾਜ਼ਮ ਲਗਾਤਾਰ ਮੰਗ ਕਰਦੇ ਆ ਰਹੇ ਹਨ ਕਿ ਸਾਡਾ ਡੀਏ ਤਰਵੰਜਾ ਪਰਸੈਂਟ ਕੀਤਾ ਜਾਵੇ, ਪੰਜਾਬ ਦੇ ਡੀਏ ਦੇ ਵਿੱਚ ਗਿਆਰਾਂ ਪਰਸੈਂਟ ਵਾਧਾ ਕੀਤਾ ਜਾਵੇ, ਛੇਵੇਂ ਪੇ ਕਮਿਸ਼ਨ ਦਾ ਏਰੀਅਰ ਲਗਭਗ ਸਾਢੇ ਪੰਜ ਸਾਲ ਦਾ ਹੈ, ਉਹ ਦਿੱਤਾ ਜਾਵੇ, ਕਿਉਂਕਿ ਅਠਾਰਾਂ ਹਜ਼ਾਰ ਕਰੋੜ ਦੇ ਲਗਭਗ ਬਣਦਾ ਹੈ ਏਰੀਅਰ, ਪਰ ਪੰਜਾਬ ਸਰਕਾਰ ਚੁੱਪ ਆ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਮੰਗ ਕਰਦੇ ਹਨ ਕਿ ਸਾਨੂੰ ਪੱਕਾ ਕੀਤਾ ਜਾਵੇ। ਰੋਪੜ ਥਰਮਲ ਪਲਾਂਟ ਦੇ ਵਿੱਚ, ਗੁਰੂ ਹਰਗੋਬਿੰਦ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਕਾਮੇ ਕੰਪਨੀਆਂ ਦੇ ਵਿੱਚ ਠੇਕੇਦਾਰਾਂ ਕੋਲੇ ਬਹੁਤ ਹੀ ਘੱਟ ਤਨਖਾਹ 'ਤੇ ਕੰਮ ਕਰਦੇ ਹਨ। ਮੁੱਖ ਮੰਗ ਹੈ ਕਿ ਸਾਨੂੰ ਪੱਕਾ ਕੀਤਾ ਜਾਵੇ। ਦੂਜੇ ਪਾਸੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਮੁਲਾਜ਼ਮ ਮੰਗ ਕਰਦੇ ਆ ਕਿ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਜੋ ਰਿਟਾਇਰਮੈਂਟ ਹੋਏ ਸਾਥੀ, ਉਹਨਾਂ ਦੀ ਮੁੱਖ ਮੰਗ ਇਹੀ ਹੈ ਕਿ ਸਾਨੂੰ ਫੈਕਟਰ ਦੋ ਪੁਆਇੰਟ ਉਣਾਹਠ ਦਿੱਤਾ ਜਾਵੇ। ਮੁਲਾਜ਼ਮ ਮੰਗਾਂ ਨੂੰ ਲੈ ਕੇ ਸਾਂਝੇ ਫਰੰਟ ਦੇ ਆਗੂਆਂ ਦੀਆਂ ਮੀਟਿੰਗਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਹੋਈਆਂ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਵੀ ਹੋਈਆਂ ਤੇ ਪੰਜਾਬ ਦੇ ਰਾਜਪਾਲ ਨਾਲ ਵੀ ਹੋਈਆਂ। ਇਹ ਮੁੱਖ ਮੰਗ ਸੀ ਕਿ ਘੱਟੋ ਘੱਟ ਜੋ ਸਾਢੇ ਪੰਜ ਸਾਲ ਦਾ ਏਰੀਅਰ ਮੁਲਾਜ਼ਮਾਂ ਨੂੰ।
ਪਿਛਲੇ ਸਮੇਂ ਤੋਂ ਉਹਨਾਂ ਨੇ ਹੜਤਾਲ ਕੀਤੀ ਸੀ ਕਿ ਉਹ ਪੰਜਾਬ ਸਰਕਾਰ ਨੇ ਉਹਨਾਂ ਨੂੰ ਗੱਲਬਾਤ ਲਈ ਚੰਡੀਗੜ੍ਹ ਸੱਦਿਆ ਸੀ, ਉਹ ਲੀਡਰਸ਼ਿਪ ਜੋ ਹੈ ਜਾਣਕਾਰੀ ਦਿੱਤੀ ਸੀ। ਇਸ ਮੀਟਿੰਗ ਦੇ ਵਿੱਚ ਸੱਦ ਕੇ ਇੱਕ ਸੀਨੀਅਰ ਅਧਿਕਾਰੀ ਦੇ ਨੇ ਦੋ ਚਾਰ ਮਿੰਟ ਗੱਲਬਾਤ ਕਰਕੇ ਇਹ ਗੱਲ ਕਹਿ ਦਿੱਤੀ ਸੀ ਕਿ ਉਹ ਹਜੇ ਬਿਜ਼ੀ ਨੇ, ਹੋਰ ਸਮਾਂ ਨਹੀਂ ਦੇ ਸਕਦੇ। ਉਹਨਾਂ ਨੂੰ ਲੈ ਕੇ ਉਦੋਂ ਮੀਟਿੰਗ ਜਿਹੜੀ ਸੀ ਤਕਰੀਬਨ ਬੇਸਿੱਟਾ ਰਹੀ ਸੀ ਔਰ ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਸੀ। ਪਰ ਲੰਮਾ ਸਮਾਂ ਉਡੀਕ ਕਰਨ ਤੋਂ ਬਾਅਦ ਵੀ ਜਦੋਂ ਪੰਜਾਬ ਸਰਕਾਰ ਨੇ ਡੀਸੀ ਦਫ਼ਤਰਾਂ ਦੇ ਮੁਲਾਜ਼ਮਾਂ ਦੇ ਲਈ ਕਾਫੀ ਸੁਣਵਾਈ ਨਹੀਂ ਹੋਈ ਸੀ ਕੋਈ ਵੀ, ਹੁਣ ਜਿਹੜਾ ਹੈ ਯੂਨੀਅਨ ਨੇ ਬੜਾ ਹੀ ਸਖਤ ਸਟੈਂਡ ਲੈ ਲਿਆ ਹੈ, ਕਿਉਂਕਿ ਡੀਸੀ ਦਫ਼ਤਰਾਂ ਦੇ ਇਹੀ ਮੁਲਾਜ਼ਮਾਂ ਦੇ ਹੜਤਾਲ ਕਰਨ ਦੇ ਨਾਲ ਪੰਜਾਬ ਦੇ ਵਿੱਚ ਖਾਸ ਕਰਕੇ ਫੀਲਡ ਦੇ ਵਿੱਚ ਆਮ ਲੋਕਾਂ ਦੇ ਕੰਮ ਸਾਰੇ ਜਿਹੜੇ ਨੇ ਜਾਮ ਹੋ ਕੇ ਰਹਿ ਜਾਂਦੇ ਨੇ ਹੈਗੇ, ਜਮ੍ਹਾਂ ਹੋ ਕੇ ਰਹਿ ਜਾਂਦੇ ਨੇ, ਕਿਉਂਕਿ ਵੱਡੇ ਪੱਧਰ ਤੇ ਆਮ ਲੋਕਾਂ ਦੀ ਜਿਹੜੀ ਡੀਲਿੰਗ ਹੈ, ਕੰਮ ਹੈ, ਉਹ ਡੀਸੀ ਦਫ਼ਤਰਾਂ ਦਾ ਹੀ ਹੁੰਦੇ ਨੇ। ਪਰ ਜਿਹੜਾ ਹੈ ਕਲੈਰੀਕਲ ਸਟਾਫ ਦੇ ਵਿੱਚ ਛੁੱਟੀ ਤੇ ਜਾਂ ਫਿਰ ਹੜਤਾਲ ਤੇ ਚਲੇ ਜਾਣ ਤਾਂ ਫਿਰ ਪੂਰਾ ਡੀਸੀ ਦਫ਼ਤਰਾਂ ਦਾ ਕੰਮ ਜਿਹੜਾ ਹੈ ਠੱਪ ਹੋ ਜਾਂਦਾ ਹੈ। ਸੋ ਹੁਣ ਜਿਹੜਾ ਯੂਨੀਅਨ ਨੇ ਬੜਾ ਹੀ ਸਖਤ ਸਟੈਂਡ ਲੈ ਲਿਆ ਹੈ ਕਿ ਪੰਦਰਾਂ ਜਨਵਰੀ ਤੋਂ ਲੈ ਕੇ ਸਤਾਰਾਂ ਤੱਕ ਤਿੰਨ ਦਿਨਾਂ ਦੀ ਜਿਹੜੀ ਹੜਤਾਲ ਕਰਕੇ ਕੰਮ ਠੱਪ ਕਰਨ ਦੀ ਜਿਹੜੀ ਧਮਕੀ ਦਿੱਤੀ ਹੈ ਔਰ ਨਾਲ ਹੀ ਅਲਟੀਮੇਟਮ ਵੀ ਜਿਹੜਾ ਦਿੱਤਾ ਗਿਆ ਹੈ, ਜਿਸ ਇਸ ਸਮੇਂ ਤੱਕ ਵੀ ਸਰਕਾਰ ਨੇ ਕੋਈ ਹੁੰਗਾਰਾ ਨਾ ਦਿੱਤਾ ਤਾਂ ਅਠਾਰਾਂ ਜਨਵਰੀ ਨੂੰ ਅਗਲਾ ਸੰਘਰਸ਼ ਦਾ ਐਲਾਨ ਕੀਤਾ ਜਾਏਗਾ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਲੈਣਾ ਜੀ। ਧੰਨਵਾਦ।